ਸਵਨਾੰਗਾ ਵਿਸਾ ਜੜਨ ਸੱਚ ਬਾਤ ਸਾ ਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਵਨਾੰਗਾ सतनाम श्री वाहे गुरु साहे ਹਰ ਜੀਉ ਤੋਦਨ ਸਦਾ ਸਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਇੱਕ ਪਾਲਖੇ ਨ ਵਿਸਰਹੁ ਤੋ ਸਵਾਮੀ ਜਾ ਜਸਾ ਆ ਮੂੜ ਮੋਗਦ ਸਦਾ ਸੇ ਪਾਈ ਗੁਰ ਕਾ ਸ਼ਬਦ ਪ੍ਰਗਾਸ ਜਿਚਰ ਘਟ ਅੰਤਰ ਹੈ ਸਾਸਾ ਇੱਕ ਪਲ ਖਿੰ ਨ ਵਿਸਰਾ ਤੂੰ ਸਵਾਮੀ ਭਾਈ ਗੁਰ ਕਾ ਸਬਦ ਪ੍ਰਗਾਸ ਆਰ ਜੀਓ ਤੁਮ ਆਪੇ ਦੇਹੁ 부ਜਾਈ ਆਰ ਜੀਓ ਤਦ ਬਿਟੋ ਵਾਰਿਆ ਰਹੋ ਬਲ ਜਾਈ ਰਹਾ ਆਮ ਸ਼ਬਦੁ ਮੋਇ ਸ਼ਬਦੁ ਮਾਰ ਜੀ ਵਾਲੇ ਪਾਏ ਸ਼ਬਦੇ ਹੀ ਮੋਕਤਿ ਪਾਏ ਸ਼ਾਬਤੇ ਪਾਨਤਾਨ ਨਿਰਮਲ ਹੋਆ ਹਰਵਸਿਆ ਮਨ ਆਈ ਸ਼ਾਬੋਦ ਗੁਰਦਾਤਾ ਜਿਤ ਮਨ ਰਾਤਾ ਹਰਸ ਹੋ ਰਹਾ ਸਮਾਈ ਸ਼ਬਦ ਨਾ ਜਾਣੇ ਸੱਨੇ ਭੋਲੇ ਸੇ ਕਿਤ ਆਏ ਸੰਸਾਰਾ ਹਰ ਰਸਨਾ ਪਾਇਆ ਫਿਰਥਾ ਜਨਮ ਗਵਾਏ ਸਤਾ ਪੈ ਸਮਾਣੇ ਮਨੁ ਮੁਖ ਮੁਗਦੋ ਕੁਬਾਰਾ ਆਪੇ ਕਰ ਵੇਖ ਮਾਰਗ ਲਾਏ ਭਾਈ ਇਸ ਬਿਨ ਆਵਰਨਾ ਕੋਈ ਜੋ ਤੁਰ ਲਿਖਿਆ ਸੋ ਕੋਈ ਨ ਮਿਟਾਇ ਕਰਤਾ ਕਰੇ ਸੋ ਹੋਇ ਨਾਨਕ ਨਾਮ ਵਸਿਆ ਮਨ ਅੰਤਰ ਭਾਇ ਔਰ ਨਾ ਦੂਜਾ ਕੋਈ ਆਪੇ ਕਰ ਵੇਖੈ ਮਾਰਗ ਲਾਏ ਪਾਏ ਤਿਸ ਬਿਨ ਔਰ ਨਾ ਕੋਈ ਜੋ ਤੁਰ ਲਿਖਿਆ ਪਾਏ ਕਰਤਾ ਕਰੇ ਸੋ ਹੋਏ ਨਾਨਕ ਨਾਮ ਵਸਿਆ ਮਨ ਅੰਤਰ ਪਾਏ ਅਵਰ ਨਾ ਦੂਜਾ ਰਥਾ ਮਹੱਲਾ ਤੀਜਾ ਹਰ ਜਿਓ ਤੁਖਨੋ ਸਦਾ ਸਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਇਕ ਪਲ ਕਿਨ ਵਿਸਰਹ ਤੂ ਸੁਆਮੀ ਜਾਣੋ ਪਰਸ ਪਚਾਸਾ ਆ ਮਹੂਦ ਮੁਗਦ ਸਦਾ ਸੇ ਪਾਈੁਰ ਕੁਰਕ ਸਬਦ ਪ੍ਰਗਾਸਾ